ਸਾਰੇ ਧਰਮ ਪ੍ਰੇਮੀਆਂ ਨੂੰ ਜੈ ਮਾਤਾ ਦੀ। ਜੈ ਮਾ ਲੰਗਰ ਸੇਵਾ ਸਮਿਤੀ ਵੱਲੋਂ ਇਹ 10ਵਾਂ ਵਿਸ਼ਾਲ ਭੰਡਾਰਾ ਮਾਂ ਚਿੰਤਪੁਰਨੀ ਦਰਬਾਰ ਦੇ ਵਿੱਚ ਲੱਗਾ ਹੈ। ਪਿਛਲੇ ਮਹੀਨੇ ਸਾਵਨ ਦੇ ਚਾਲੇ ਦੇ ਵਿੱਚ 10 ਦਿਨ ਵੀ ਇਹਨਾਂ ਨੇ ਭੰਡਾਰਾ ਲਗਾਇਆ ਸੀਗਾ, ਬੜੀ ਧੂਮ-ਧਾਮ ਸ਼ਰਧਾ ਦੇ ਨਾਲ, ਔਰ ਹਰ ਮਹੀਨੇ ਬੜੀ ਸ਼ਰਧਾ ਭਾਵਨਾ ਨਾਲ ਲਗਾਉਂਦੇ ਆ। ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਮੁੱਲਾਂਪੁਰ ਦੀ ਸੰਗਤ ਪਹੁੰਚਦੀ ਹੈ, ਹੁੰਮ ਹੁਮਾ ਕੇ ਪੜੈਣ ਦੀ, ਰਾਊਵਾਲ ਦੀ, ਭੂੰਦੜੀ ਦੀ, ਹੰਬੜਾਂ ਦੀ, ਸਾਰੇ ਪਿੰਡਾਂ ਦੀ ਸੰਗਤ ਪਹੁੰਚਦੀ ਹੈ ਇੱਥੇ। ਹੁੰਮ ਹੁਮਾ ਕੇ ਭੰਡਾਰਾ ਲਗਾਇਆ ਜਾਂਦਾ ਹੈ ਸਭ ਦੇ ਸਹਿਯੋਗ ਦੇ ਨਾਲ। ਤੇ ਇਹ ਭੰਡਾਰਾ ਮਹਾਰਾਣੀ ਦੀ ਕਿਰਪਾ ਨਾਲ ਇਸ ਤਰ੍ਹਾਂ ਹੀ ਚੱਲਦਾ ਰਹੇ ਔਰ ਇਹ ਸਾਰੀਆਂ ਸੰਗਤਾਂ ਦਿਨ ਦੁਗਣੀ ਰਾਤ ਚੌਗੁਣੀ ਉੱਨਤੀ ਕਰਨ। ਜੈ ਮਾਤਾ।
ਪ੍ਰਧਾਨ ਜੀ, ਅੱਜ ਭੰਡਾਰਾ ਲਾਇਆ ਗਿਆ ਮਾਤਾ ਦੇ ਦਰਬਾਰ ਤੇ, ਕੀ ਕਹਿਣਾ ਇਹਦੇ ਬਾਰੇ?
ਇਹ ਭੰਡਾਰਾ ਹਰ ਸੰਗਰਾਂਦ ਮਾਂ ਚਿੰਤਪੁਰਨੀ ਦਰਬਾਰ ਤੇ ਲਾਇਆ ਜਾਂਦਾ। ਸਮੂਹ ਸੰਗਤਾਂ ਮੁੱਲਾਂਪੁਰ, ਰਾਹੂਵਾਲ, ਭੂੰਦੜੀ, ਹੰਬੜਾਂ ਦੇ ਸਹਿਯੋਗ ਨਾਲ ਹਰ ਮਹੀਨੇ ਦੀ ਸੰਗਰਾਂਦ ਨੂੰ ਲਾਇਆ ਜਾਂਦਾ। ਪੂਰਾ ਵਿਸ਼ਾਲ ਜਾਗਰਣ ਹੁੰਦਾ। ਮਹਾਮਾਈ ਦੇ ਭਗਤ ਆਉਂਦੇ ਆ, ਲੋੜਵੰਦ ਜੋ ਵੀ ਹੈਗਾ ਆਪਣਾ ਪ੍ਰਸ਼ਾਦ ਗ੍ਰਹਿਣ ਕਰਦੇ ਆ। ਜੈ ਮਾਤਾ ਦੀ।
ਸਰਪੰਚ ਸਾਹਿਬ, ਅੱਜ ਭੰਡਾਰਾ ਲਾਇਆ ਵਾ, ਕੀ ਕਹਿਣਾ ਤੁਹਾਡਾ ਇਹਦੇ ਬਾਰੇ?
ਇਹ ਡੇਰਾ ਭਾਈ ਮੱਸਾ ਪੜੈਣ, ਨਜ਼ਦੀਕ ਮੁੱਲਾਂਪੁਰ ਦਾਖਾ ਤੋਂ ਸਵਾਮੀ ਜੀ ਭੰਡਾਰਾ ਲੈ ਕੇ ਆਉਂਦੇ ਆ। ਇਹ ਮਹੀਨੇ ਬਾਅਦ ਭੰਡਾਰਾ ਲੱਗਦਾ, 10ਵਾਂ ਭੰਡਾਰਾ। ਪਿਛਲੀ ਸਾਉਣ ਦੇ ਨਰਾਤਿਆਂ 'ਚ ਵੀ 10 ਦਿਨ ਭੰਡਾਰਾ ਲਾਇਆ ਵਾ। ਮਹਾਮਾਈ ਦੀ ਕਿਰਪਾ ਵਾ ਸਵਾਮੀ ਜੀ ਤੇ, ਤੇ ਭਗਤਾਂ ਤੇ, ਸੰਗਤਾਂ ਦੇ ਸਹਿਯੋਗ ਨਾਲ ਭੰਡਾਰਾ ਲੱਗਦਾ। ਜੈ ਮਾਤਾ ਦੀ।